ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਕਿਉਂਕਿ ਸਵੇਰੇ ਸਵੇਰੇ ਕੈਂਚੀ ਚੱਕ ਰੱਖੀ ਤੇ ਇੱਧਰ ਸਵੇਰੇ ਸਵੇਰੇ ਜਿਹੜੇ ਸੂਟ ਕੋਰੀਅਰ ਜਾਣੇ ਸੀ, ਮੈਂ ਕੱਲ੍ਹ ਭੁੱਲ ਗਈ ਸੀ ਕੋਰੀਅਰ ਕੱਢਣੇ ਜਿਹੜੇ ਲੋਕਲ ਸੀ, ਤੇ ਹੁਣ ਉਹ ਅੱਜ ਮੈਂ ਕੱਢ ਰਹੀ ਹਾਂ। ਤੇ ਅਸੀਂ ਤੁਹਾਨੂੰ ਪਤਾ ਹੀ ਹੈ, ਕੰਮਕਾਰ 'ਚ ਬਾਹਲੇ ਜ਼ਿਆਦਾ ਬਿਜ਼ੀ ਰਹਿੰਦੇ ਆ, ਧਿਆਨ ਰਹਿੰਦਾ ਨਹੀਂ ਹੈਗਾ, ਕੁਛ ਕੁ ਕੰਮ ਰਹਿ ਜਾਂਦੇ ਆ। ਤੇ ਜਿਹੜੇ ਰਹਿ ਗਏ ਸੀ ਉਹ ਫਟਾਫਟ ਮੈਂ ਸਵੇਰੇ ਕਟਿੰਗ ਕਰਕੇ ਰੱਖ ਲਾਂ, ਫਿਰ ਸਾਹਮਣੇ ਰਹਿਣਗੇ ਤੇ ਯਾਦ ਰਹਿਣਗੇ। ਤੇ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਕੀ ਹਾਲ ਹੈ? ਆ ਜਾਓ। ਆ ਗਏ ਸਾਡੇ ਕਸ਼ਮੀਰੀ ਭਾਈ। ਫਿਰ ਜਿਹੜੇ ਹਰ ਸਾਲ ਆਉਂਦੇ ਨੇ, ਉਹ ਵਿਚਾਰੇ ਯਾਦ ਕਰਦੇ ਨੇ, ਫਿਰ ਆ ਕੇ ਵੀ ਜਾਂਦੇ ਨੇ। ਤੇ ਅੱਜ ਜਵੇਦ ਆਉਂਦਾ ਸਾਡੇ ਏਰੀਏ 'ਚ, ਜਵੇਦ ਆ ਗਿਆ। ਆ ਜਾਓ ਜਵੇਦ, ਆ ਜਾਓ। ਤੇ ਲਓ ਜੀ, ਸੂਟ ਦੇਖਿਓ ਕਿੰਨੇ ਸੋਹਣੇ ਨੇ। ਆਹ ਦੇਖੋ ਬਲੈਕ, ਇਹ ਜਾਣੇ ਵੈਸੇ ਸਾਰੇ ਸੋਲਡ ਹੋ ਚੁੱਕੇ ਆ ਇਹ। ਇੱਕ ਸਾਡਾ ਇਹ ਵਾਲਾ ਬਲੌਕ ਪ੍ਰਿੰਟ ਵਾਲਾ ਫੇਵਰਟ, ਇਹ ਤਾਂ ਬਹੁਤ ਸਾਰਾ ਜਾਂਦੇ ਆ। सब बढ़िया, ठीक ठाक। तुम बताओ, कैसे हो? कब आए थे? 2 दिन ही हुए हैं? ठीक है। पापा सब बढ़िया। तुम बताओ, फैमिली कैसी है वहाँ? बच्चे ठीक है? ਕੋਟੀਆਂ ਸਵੈਟਰ ਆ ਗਏ, ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਆ ਗਏ, ਹਨਾ? 2 ਦਿਨ ਹੋਏ, 2 ਦਿਨ ਤੋਂ ਠੰਡ ਜਿਹੀ ਪੈਣ ਲੱਗੀ ਹੈ ਨਾ, ਪਹਿਲਾਂ ਠੰਡ ਹੈ ਨਹੀਂ ਸੀ।
हमारे आते ही ठंड आती है।
ਸਹੀ ਗੱਲ ਹੈ, ਤੁਸੀਂ ਠੰਡ ਲੈ ਕੇ ਆਉਂਦੇ ਹੋ। ਲੈਣਾ ਫਤਿਹ ਸਿੰਘ ਕੁਛ? ਕੀ ਲੈਣਾ?
मैं सिर्फ शर्ट लूंगा।
चाय पियोगे पहले जावेद, बताओ?
ना, पानी पिएंगे।
पानी पियेंगे? ਠੀਕ ਹੈ, ਮੈਂ ਪਹਿਲਾਂ ਪਾਣੀ, ਬੈਠ ਜਾਓ, ਅੰਦਰ ਆ ਜਾਓ। ਲਓ, ਜਵੇਦ ਨੂੰ ਪਹਿਲਾਂ ਪਾਣੀ ਪਿਲਾ ਦਈਏ ਤੇ ਫਿਰ ਆਪਾਂ ਦੇਖਦੇ ਹਾਂ ਜੇ ਜਵੇਦ ਕੋਲੋਂ ਕੁਝ ਲੈਣਾ ਹੋਇਆ। ਚਾਹੇ ਲੱਖਾਂ ਹੀ ਆਪਾਂ ਬਾਹਰੋਂ ਸਮਾਨ ਖਰੀਦ ਲਈਏ, ਪਰ ਇਹਨਾਂ ਕੋਲੋਂ ਵੀ ਇੱਕ ਅੱਧੀ ਚੀਜ਼ ਲੈਣੀ ਹੁੰਦੀ ਆਪਾਂ ਨੇ। ਤੇ ਇੱਧਰ ਇੱਕ ਬੰਦਾ ਭੱਜ ਭੱਜ ਕੇ ਅੱਗੇ ਲੰਘ ਗਿਆ ਕਿ ਮੈਨੂੰ ਵੀਡੀਓ 'ਚ ਨਹੀਂ ਲੈਣਾ ਹੈਗਾ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਅੱਜ ਹੋਇਆ ਰੈਡੀ। ਤੁਸੀਂ ਕਹੋਗੇ ਪਤਾ ਨਹੀਂ ਕਿੱਥੇ ਕੱਪੜੇ ਕੁਪੜੇ ਪਾਈ ਫਿਰਦਾ ਜੇ ਨਵੇਂ, ਹੈ ਨਾ, ਕਿਉਂਕਿ ਅੱਗੇ ਤਾਂ ਉਹੀ ਪੁਰਾਣੇ ਕੱਪੜਿਆਂ 'ਚ ਫਿਰਦਾ ਹੈ। ਤੇ ਅੱਜ ਮੈਂ ਚੱਲਿਆ ਆਪਣੇ ਸਹੁਰੇ।
ਅੱਛਾ, ਮੁੱਠੀਆਂ ਮੀਟ ਮੀਟ ਕੇ ਗੱਲਾਂ ਕਰੀਓ।
ਤੇ ਕਿਵੇਂ?
ਮੁੱਠੀਆਂ ਮੀਟ ਆ ਰੱਖ, ਦੋਨੇ ਮੁੱਠੀਆਂ।
ਮੁੱਠੀਆਂ ਤਾਂ ਖੋਲ ਲਾਂਗੇ, ਕੋਈ ਗੱਲ ਨਹੀਂ, ਮੁੱਠੀਆਂ ਮੀਟਣੀ ਵੀ ਪੈਂਦੀਆਂ ਨੇ ਮੁੱਕਾ ਮਾਰਨ ਵਾਸਤੇ ਤੇਰੇ ਵਰਗਿਆਂ ਨੂੰ।
ਅੱਛਾ ਅੱਛਾ, ਆ ਦੇ। ਹੂੰ ਹੂੰ ਚੰਗਾ, ਮੇਰੇ ਕਿਹੜਾ ਚੂੜੀਆਂ ਪਾਈਆਂ ਮੈਂ ਵੀ।
ਹਾਂ, ਤੇ ਅੱਜ ਮੈਂ ਚੱਲਿਆ ਆਪਣੇ ਸਹੁਰੇ ਤੇ ਮੈਨੂੰ ਬੜੀ ਖੁਸ਼ੀ ਹੈ। ਤੇ ਨਾਲ ਅਸੀਂ ਆਪਣੀ ਮੰਮੀ ਨੂੰ ਲੈ ਕੇ ਚੱਲੇ ਹਾਂ, ਮਤਲਬ ਮੇਰੀ ਸੱਸ ਨੂੰ ਲੈ ਕੇ ਚੱਲੇ ਹਾਂ, ਉਹਦੇ ਵੀ ਸਹੁਰੇ ਚੱਲੇ ਹਾਂ।
ਅੱਛਾ, ਤੁਹਾਨੂੰ ਕੌਣ ਕਹਿੰਦਾ ਚੱਲ ਚੱਲ ਸਾਰੇ? ਹੂੰ ਹੂੰ ਹੋਰ ਕੁਛ?
ਹਾਂ, ਤੇ ਮੰਮੀ ਨੂੰ ਵੀ ਸਹੁਰੇ ਲੈ ਕੇ ਚੱਲੇ ਹਾਂ ਤੇ ਥੋੜ੍ਹੇ ਮੰਮੀ ਨੂੰ ਨਾ ਉਧਰ ਦਾ ਵੈਦਰ ਦਿਖਾ ਲਈਏ ਤੇ ਘੁਮਾ ਲਈਏ ਮੰਮੀ ਨੂੰ।
ਅੱਛਾ, ਵੈਦਰ ਨੂੰ ਕਹਾ ਜੰਮੂ 'ਚ ਰਹਿੰਦੇ ਉਹ।
ਹੈਂ, ਜੰਮੂ ਵਾਲੀ ਸਾਈਡ ਹੀ ਰਹਿੰਦੇ ਨੇ ਉਹ।
ਉਹ ਜੰਮੂ 'ਚ।
ਤੇ ਆਪਾਂ ਉਹਨਾਂ ਨੂੰ ਆਪਣਾ ਉਹਦਾ ਘਰ ਦਿਖਾ ਕੇ ਲਿਆਈਏ ਤੇ ਨਾਲ ਸ਼ਾਇਦ ਕੀ ਪਤਾ ਮੰਮੀ ਹੋਰ ਜ਼ਿਆਦਾ ਠੀਕ ਹੋ ਜਾਣ। ਤੇ ਸਾਡੇ ਬੇਟਾ ਤਿਆਰ ਹੋ ਗਿਆ ਸਾਡਾ।
ਪ੍ਰਧਾਨ ਦਾ ਪਹਿਲਾਂ ਡਰੈਸਿੰਗ ਸੈਂਸ ਦੇਖੋ। ਬੇਟਾ,
ਬੇਟਾ, ਪੁੱਤਰ ਰੈਡੀ ਹੋ ਗਿਆ ਮੇਰਾ।
ਜਿਹੜੀ ਫੀਲਿੰਗ ਪਰਨੀਤ ਨਾਲ ਆਉਂਦੀ ਨਾ, ਉਹ ਬੇਟੇ ਨਾਲ ਨਹੀਂ ਆਉਂਦੀ ਹੈਗੀ। ਏਦਾਂ ਸਾਡਾ ਪਰਨੀਤ ਵੀ, ਮੇਰਾ ਪੁੱਤ ਤਿਆਰ ਹੋ ਗਿਆ, ਹਨਾ ਪਰਨੀਤ?
ਅੱਜ ਮੈਂ ਬਰਾਊਨ ਬਰਾਊਨ ਰੱਖਿਆ, ਬਰਾਊਨ ਬਰਾਊਨ।
ਹਾਂ, ਤੇ ਪ੍ਰਧਾਨ ਦਾ ਡਰੈਸਿੰਗ ਸੈਂਸ ਦੇਖੋ। ਆ ਕਾਰਡ ਮੇਰੇ ਕਾਰਡ ਪੈਰਾਂ 'ਚ ਪਏ ਨੇ।
ਤੇ ਤਿਆਰ ਹੋਣਾ ਮੈਂ ਜੇ ਇੱਥੇ ਰੱਖ ਲਾਂ।
ਇੱਥੇ ਰੱਖਾਂ?
ਹਾਂ, ਇੱਥੇ ਰੱਖੋ ਇਹਨਾਂ ਨੂੰ।
ਇੱਥੇ ਰੱਖ ਲਓ।
ਦਿਲ ਨਾਲ ਲਾ ਕੇ।
ਜੇਬ ਹੀ ਨਹੀਂ ਹੈ, ਕੀ ਕਰੀਏ?
ਪ੍ਰਧਾਨ ਤਾਂ ਤਿਆਰ ਹੋ ਗਿਆ ਤੇ ਅਸੀਂ ਉਹਦੇ ਸਾਡੇ ਜਾਣ ਲੱਗਿਆ ਵੀ ਕਪੱਤ, ਆਉਣ ਲੱਗਿਆ ਵੀ ਕਪੱਤ।
ਤੇ
ਅਸੀਂ ਕਪੱਤੋਂ ਕਪੱਤੀ ਹੋਏ ਪਏ ਆ।
ਅੱਜ ਸਾਡੀ ਸਾਰੀ ਫੈਮਿਲੀ, ਮਤਲਬ ਮੈਂ, ਪਰਨੀਤ, ਗਗਨ, ਫਤਿਹ।
ਯਾਰ ਤੁਸੀਂ ਤਿਆਰ ਹੋਣਾ, ਤੁਸੀਂ ਕਿਹੜਾ ਰੋਟੀਆਂ ਲਾਈਆਂ, ਤੁਸੀਂ ਕਿਹੜਾ ਦਾਲ ਸਬਜ਼ੀ ਬਣਾਈ ਉੱਠ ਕੇ? ਮੈਂ ਪਹਿਲਾਂ ਦਾਲ ਸਬਜ਼ੀ ਬਣਾਈ ਉੱਠ ਕੇ।
ਹੁਣ ਤੁਹਾਡਾ ਕਹਿਣ ਦਾ ਮਤਲਬ ਕਿ ਮੈਂ ਰੋਟੀ ਬਣਾਵਾਂ ਤੁਹਾਡੇ ਵਾਸਤੇ?
ਯਾਰ, ਦੋ ਕੋਰੀਅਰ ਕੱਢਣੇ ਨੇ ਮੈਂ।
ਰੋਟੀ ਬਣਾਵਾਂ ਤੁਹਾਡੇ ਵਾਸਤੇ?
ਬਣਾ ਦੋ, ਚੰਗੀ ਗੱਲ ਹੈ, ਦੁਨੀਆ ਬਣਾਉਂਦੀ, ਇਹ ਚ ਵੱਡੀ ਗੱਲ ਥੋੜੀ।
ਤੁਸੀਂ ਬਸ ਇਹੀ ਚਾਹੁੰਦੇ ਵੀ ਕੁਲਵਿੰਦਰ ਸਿੰਘ ਨਾ ਆਹ ਕੱਪੜੇ ਕਿਉਂ ਪਾ ਲਏ ਨੇ?
ਬਸ ਇੱਕ ਰੋਟੀ ਹਾਂ, ਮੱਚ ਗਏ।
ਹਾਂ, ਤੁਸੀਂ ਮੱਚ ਗਏ ਅੱਜ ਵੀ ਕੁਲਵਿੰਦਰ ਕਿਉਂ ਕੱਪੜੇ ਪਾ ਲਏ ਇਹ ਵਾਲੇ।
ਪਰਨੀਤ, ਪਰਨੀਤ ਲਿਆ ਪੁੱਤ ਕੰਪਿਊਟਰ ਚਲਾ। ਪਰਨੀਤ, ਫਤਿਹ ਸਿੰਘ ਵੀ ਹੋ ਗਿਆ ਤਿਆਰ। ਯਾਰ, ਆਹ ਨਹੀਂ ਚੱਲਦਾ ਹੈਗਾ ਬੋਰਡ ਜਿਹਾ।
ਚਲਾ ਦਿੰਦੇ ਆ।
ਇੱਥੇ ਰੱਖ ਦੇ। ਕੱਪੜੇ ਮੈਂ ਟਰਾਊਜ਼ਰ ਕਿੱਥੇ? ਉਹ ਤਾਂ ਇੱਦਾਂ ਉਹ ਤੂੰ ਪਾ ਕੇ ਜਾਣਾ ਨਾ ਕਿੱਥੇ ਹੈ।
ਮੰਮੀ ਨੂੰ ਰੈਡੀ ਨਹੀਂ ਕੀਤਾ? ਮੰਮੀ ਨੇ ਸਹੁਰੇ ਨਹੀਂ ਜਾਣਾ ਆਪਣੇ? ਹੈ ਮੰਮੀ?
ਉਹ ਹਰਾ ਜਿਹਾ ਸੂਟ ਹੈ, ਉਹ ਦਿਓ ਪਾਉਣ ਨੂੰ।
ਮੰਮੀ।
ਜਿਹੜਾ ਲਾਡੋ ਸੀਤਾ।
ਮੰਮੀ ਮੇਰੀ ਗੱਲ ਤੇ ਉਹ ਐਟੀਟਿਊਡ ਚ ਮੰਮੀ ਅੱਜ ਮੇਰੀ।
ਪਾਇਆ ਵੀ ਨਹੀਂ ਹੈਗਾ।
ਪਾ ਲਿਆ ਉਹ ਸੂਟ, ਉਹ ਸੂਟ ਤੇ ਫਟ ਵੀ ਗਿਆ ਤੁਹਾਡਾ ਸਲਵਾਰ।
ਕਿਹੜੀ?
ਚਲਾ ਵੀਡੀਓ ਬਣਾਉਣੀ। ਹੈਲੋ ਫਰੈਂਡ, ਚੱਲੇ ਅਸੀਂ ਨਾਨਕੇ। ਨਾਨਕੇ ਜਾਂਦੇ ਸਾਨੂੰ ਮਿਲਿਆ ਇੱਕ ਪਤੰਗਾਂ ਦਾ ਗੁੱਡਾ। ਗੁੱਡਾ ਸੀ ਬਹੁਤ ਵੱਡਾ, ਗੁੱਡਾ ਅਸੀਂ ਲੁੱਟਿਆ। ਫਿਰ ਅਸੀਂ ਗੁੱਡਾ ਲੁੱਟਣ ਹੀ ਲੱਗੇ, ਉੱਧਰ ਹੋਰ ਮੁੰਡਾ ਆ ਗਿਆ, ਚੱਕ ਕੇ ਲੈ ਗਿਆ। ਤੇ ਇਧਰ ਆ ਆਪਣਾ ਬੈਠਾ ਵਲੌਗ ਬਣਾਈ ਜਾਂਦਾ ਹੈ। ਉਹ ਦੇਖੋ ਉੱਤੇ ਪਤੰਗ ਉੱਡ ਰਹੇ ਨੇ, ਦਿਖਾ ਵੀਰੇ।
ਹਾਂ ਹਾਂ, ਉੱਡ ਰਹੇ ਨੇ ਬਹੁਤ ਜ਼ਿਆਦਾ।
ਚਾਂਦ ਵਾਲੇ ਪਤੰਗ ਉੱਡ ਰਹੇ ਨੇ ਤੇ ਚੱਲਦੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਪਤੰਗ ਨੇ। ਆਪਣਾ ਨਵਾਂ ਗੱਡੂ ਵੀ ਲੈ ਕੇ ਆਵਾਂਗੇ, ਬੁਲਟ ਸਰਵਿਸ ਲਾਉਣੀ ਹੈ ਤੇ ਬੁਲਟ ਦੀ ਸਰਵਿਸ ਲਾ ਕੇ ਆਪਾਂ ਚੱਲਾਂਗੇ ਨਾਨਕੇ। ਨਾਨਕੇ।
ਹਫਤੇ ਦੇ ਵਲੌਗ ਇੱਕੋ ਵਾਰ ਚ ਤੂੰ ਕੱਢਦੇ ਆ।
ਆਓ।
ਤੇ ਟਾਈਮ ਹੋ ਗਿਆ 10:30 ਤੇ ਇਹਨਾਂ ਨੇ ਰਾਤ ਕਿਹਾ ਸੀ ਵੀ ਆਪਾਂ ਨੇ 10 ਵਜੇ ਆਪਾਂ ਨੇ ਚੱਲ ਪੈਣਾ। ਆਹ ਦੇਖ ਲਓ, ਉਰੇ ਬੈਠੇ ਆ, ਹਜੇ ਤੱਕ ਤੇ ਤਿਆਰ ਹੋਏ ਪਏ ਨੇ, ਬਸ ਬਾਹਰ ਬਾਹਰ ਹੀ ਨਿਕਲ ਕੋਈ
ਤੂੰ ਆ, ਤੂੰ ਆ ਕਰ ਦੂੰਗਾ।
ਤੂੰ ਆ, ਤੂੰ ਆ ਕਰੇਗਾ।
ਕਰਾਇਆ ਹੋਊਗਾ।
ਇੱਕ ਉਹਨੂੰ ਗੱਡੀ 'ਚ ਬੈਠ ਸਾਰੀ ਘਬਰਾਹਟ ਜਿਹੀ ਹੋਣ ਲੱਗ ਗਈ।
ਸਹੀ ਗੱਲ ਹੈ। ਵਾਓ।
ਸਿਰ ਦੁਖਣ ਲੱਗ ਗਿਆ ਮੇਰਾ ਗੱਡੀ 'ਚ ਬਹਿ ਕੇ।
ਤਾਜ ਮਹਿਲ।
ਤਾਜ ਮਹਿਲ ਦੇਖਿਆ ਆਪਾਂ।
ਓਏ।
ਤੇ ਟਾਈਮ ਯਾਰ ਬਹੁਤ ਹੋ ਗਿਆ, ਇਹਨਾਂ ਨੂੰ ਇੰਨੀ ਵਾਰੀ ਕਹਿਤਾ ਨਿਕਲ ਜਾਓ, ਕੋਈ ਕਹਿੰਦਾ ਮੇਰੀ ਸਨਸਕ੍ਰੀਨ ਨਹੀਂ, ਕੋਈ ਕੁਛ ਨਹੀਂ ਕਹਿੰਦਾ। ਕਿੱਧਰ ਕੀ ਕਵਾਂ ਹੁਣ ਮੈਂ? ਬੱਚੇ ਆ, ਨਹੀਂ ਚੱਲਦੀ ਸਾਡੀ। ਹਾਂ, ਇੱਕ ਆ ਨਹੀਂ ਹਟਦਾ ਹੈਗਾ, ਇਹ ਕਦੀ ਇੱਧਰ ਕਦੀ ਉੱਧਰ। ਹਾਂ, ਆ ਗਿਆ ਤੂੰ ਫਿਰ। ਓਹੋ, ਅਗਲਿਆਂ ਨੇ, ਉਹਨਾਂ ਨੇ ਵਲੌਗ ਵੀ ਨਹੀਂ ਦੇਖਣਾ ਤੇਰਾ ਮੂੰਹ ਦੇਖ ਕੇ ਉਹਨਾਂ ਨੇ।
ਦੇਖਣਾ ਉਹਨਾਂ ਨੇ।
ਉਹ ਕਹਿਣਗੇ, "ਆਹ ਕੌਣ ਹੈ ਛਪਰੀ ਜਿਹਾ ਭਈਆ ਜਿਹਾ?"
ਆ ਤੂੰ ਭਈਆ ਨਾ ਬੋਲ।
ਹੋਰ ਕੀ?
ਮੇਰੇ ਮੈਡਮਾਂ ਦੇਖਦੀਆਂ ਨੇ।
ਭਈਆ, ਫਤਿਹ ਭਈਆ।
ਮੇਰਾ ਭਾਈ ਭਈਆ।
ਮੈਨੂੰ ਨਾ ਬੁਲਾਈਂ ਬਸ। ਮਿਹਨਤੀ ਬੱਚੇ। ਚੱਲ ਰੱਖ, ਰੱਖ। ਆ ਤੁਸੀਂ ਭਈਆ ਰੱਖਿਆ ਹੋਇਆ। ਨਹੀਂ, ਨਹੀਂ, ਭਈਏ ਨਾ, ਨਾ। ਉਹ 'ਚ ਹੀ ਰੱਖ ਭਈਏ।
ਕਿਆ ਯਾਰ ਭਈਆ ਯਾਰ, ਆ ਭਈਏ ਯਾਰ, ਤੈਨੂੰ ਗੱਡੀ ਵੀ ਨਹੀਂ ਖੋਲ੍ਹਣੀ ਆਉਂਦੀ ਯਾਰ। ਹਾਂ, ਰੱਖ ਹੁਣ ਇਹਨੂੰ ਇਹ 'ਚ। ਪਹਿਲਾਂ ਆਹ ਤਾਂ ਬੰਦ ਕਰ ਲੈ। ਕਰਦੇ ਕਰਦੇ ਚੱਲ।
ਰੱਖ ਲੂਗਾ।
ਰੱਖ ਹੁਣ ਭਈਏ। ਰੱਖ ਦੇ, ਰੱਖ ਦੇ।
ਇਹਦੇ ਉੱਤੇ?
ਆ ਉੱਥੇ ਰੱਖ ਦੇ ਸਾਈਡ ਜਿਹੇ ਤੇ। ਭਈਏ ਜਾ ਯਾਰ, ਜ਼ੋਰ ਜ਼ੋਰ ਹੈ ਹੀ ਨਹੀਂ ਯਾਰ ਤੇਰੇ 'ਚ।
ਲੈ।
ਕੀ ਭਈਏ ਯਾਰ, ਤੈਨੂੰ ਸੈਟਿੰਗ ਨਹੀਂ ਕਰਨੀ ਆਈ ਭਈਏ।
ਰੁਕ ਜਾ ਇਹਨੂੰ।
ਓ ਭਈਏ ਯਾਰ, ਆ ਫੜ ਯਾਰ, ਤੈਨੂੰ ਊਈਂ ਰੱਖ ਰੱਖਿਆ ਸੀ। ਲੱਖ ਰੁਪਈਏ ਤੇ ਊਈਂ ਰੱਖ ਰੱਖਿਆ।
ਓਏ ਓਏ। ਹੈਲੋ ਫਰੈਂਡ, ਚੱਲਿਆ ਅਸੀਂ ਬੁਲਟ ਰਾਣਾ ਲੰਦ ਥੱਲੇ ਸਾਨੂੰ ਇੱਕ ਮਿਲਿਆ ਆਈਸਕ੍ਰੀਮ ਵਾਲਾ ਅੰਕਲ, ਆਈਸਕ੍ਰੀਮ ਅਸੀਂ ਦੂਜਿਆਂ ਨੂੰ ਦਿੱਤੀ।
ਚੱਕ ਭਈਏ, ਰੱਖ ਤਾ ਅੰਦਰ।
ਇਹ ਉਹੀ ਆਈਸ। ਵਾਹ।
ਲੋ ਜੀ, ਚੱਲ ਪਏ ਆਪਾਂ ਤੇ ਆਪਾਂ ਗੱਡੀ ਚੇਂਜ ਕਰ ਲਈ, ਜਿਵੇਂ ਤੁਸੀਂ ਬਾਸੀ ਫੈਮਿਲੀ ਚੈਨਲ ਤੇ ਵੀ ਬਣਾਈ ਵੀਡੀਓ ਨਾ।
ਹਾਂ।
ਮਾਸੀ ਦੇ ਉੱਤੋਂ ਬਾਅਦ ਕਿਵੇਂ ਉੱਡ ਰਿਹਾ।
ਮੈਂ ਤਾਂ ਹੀ ਅੱਜ ਹੇਅਰ ਸਟਾਈਲ ਨਹੀਂ ਬਣਾਇਆ।
ਤੇ ਅਸੀਂ ਜਦੋਂ ਭਾਈ ਨੇ ਗੱਡੀ ਲਈ ਤੇ ਭਾਜੀ ਸਾਨੂੰ ਵਿਚਾਰਾ ਨਾ ਸੀਟਾਂ ਥੱਲੇ ਕਰਕੇ ਦਿਖਾਉਂਦਾ ਸੀ ਵੀ ਜਦੋਂ ਕਿਤੇ ਲੰਬੇ ਸਫ਼ਰ ਤੇ ਜਾਣਾ ਹੋਵੇ ਤੇ ਇਦਾਂ ਗੱਡੀ ਤੇ ਸੀਟਾਂ ਆਪਾਂ ਸੁੱਟ ਕੇ ਲੰਮੇ ਪੈ ਸਕਦੇ ਹਾਂ।
ਮਜ਼ਾਕ ਲੈਂਦੇ ਆ ਭਾਜੀ।
ਅਸੀਂ ਵਿਚਾਰੇ ਦੀ ਗੱਲ ਨੂੰ ਸੀਰੀਅਸ ਲਈ ਦਾ, ਗੱਲਾਂ 'ਚ ਵੀ ਉਹਦਾ ਮਜ਼ਾਕ ਬਣਾਤਾ ਸੀਗਾ ਵੀ ਲੈ ਭਾਜੀ ਤੇ ਗੱਡੀ ਵੇਖ ਲੈ ਕਿਹੜੀ ਲਈ ਆ, ਵੀ ਬੰਦੇ ਨੂੰ ਸਫ਼ਰ ਇੰਜੋਏ ਕਰਨਾ ਹੁੰਦਾ ਕਿ ਗੱਡੀ 'ਚ ਲੰਮੇ ਪੈ ਕੇ ਜਾਣਾ ਹੁੰਦਾ। ਤੇ ਅੱਜ ਪਤਾ ਲੱਗਾ ਕਿ ਵਾਕਈ ਉਹਦਾ ਚੀਜ਼ ਦਾ ਵੀ ਬੜਾ ਵੱਡਾ ਸਾਨੂੰ ਫਾਇਦਾ ਹੋਇਆ। ਇੱਧਰ ਮੰਮੀ ਆਪਣੀ ਆਪਾਂ ਲੰਮੇ ਪਾ ਲਈ ਇੱਧਰ ਨਾਲ ਹੀ, ਮੰਮੀ ਅਰਮਾਨ ਨਾਲ ਸੁੱਤੀ ਪਈ ਨਜ਼ਾਰੇ ਲੈਣ ਦੀ। ਤੇ ਬੜੇ ਹੀ ਕੀਮਤੀ ਸਮੇਂ ਸਮਾਂ ਕੱਢ ਕੇ ਅਸੀਂ ਅੱਜ ਚੱਲੇ ਆਪਣੇ ਪੇਕੇ।
ਕੀਮਤੀ ਸਮੇਂ ਦੀ ਸਮਾਂ।
ਹੋਰ ਤੁਹਾਨੂੰ ਪਤਾ ਵੀ ਸਮਾਂ ਬਹੁਤ ਹੀ ਸ਼ਾਰਟ ਆਪਣੇ ਕੋਲ, ਤੇ ਕੀ ਕਰੀਏ, ਮਜਬੂਰੀ ਸੀ, ਆਪਣੇ ਕੋਰੀਅਰ ਵਗੈਰਾ ਹਜੇ ਜਾ ਨਹੀਂ ਰਹੇ ਸੀ, ਇਸ ਕਰਕੇ ਆਪਾਂ ਪ੍ਰੋਗਰਾਮ ਬਣਾ ਲਿਆ ਜਾਣ ਦਾ। ਕਈ ਆਪ ਔਖੇ ਹੋ ਕੇ ਬੈਠੇ, ਮੰਮੀ ਕਰੀ ਜਾਣੀ, ਮੈਨੂੰ ਨਾ ਤੰਗ ਕਰਿਓ।
ਮਾਮੇ ਨਾ ਫੜ ਲੈਣ ਵੀ ਓਵਰਲੋਡ।
ਕਿਉਂ ਕਰ ਰਿਹਾ, ਮਰੀਜ਼ ਲੈ ਕੇ ਚੱਲਿਆ। ਹੋਰ ਤੂੰ ਜਮੀ ਨਹੀਂ ਕੁਸਕਣਾ ਮੰਮੀ, ਚੰਗਾ।
ਇੰਨੇ ਜਾਣੇ ਕਿ ਤੂੰ ਬਸ ਇਹ ਕਹੀਂ ਕਿ ਰੋਕੋ ਨਾ, ਰੋਕੋ ਨਾ, ਤੋਰ ਲੋ, ਤੋਰ।
ਹਾਏ ਵੇ ਛੇਤੀ ਕਰੋ, ਹਾਏ ਵੇ ਛੇਤੀ। ਜਦੋਂ ਕਹਿੰਦੇ ਰੋਕੇ ਨਾ ਪੁਲਿਸ ਵਾਲਿਆਂ ਤੋਂ ਹੀ ਦੇਖਣਾ, ਹਾਏ ਛੇਤੀ ਕਰੋ।
ਯੂਰਿਨ ਬੈਗ ਲੈ ਲੈ।
ਹਾਂ, ਚੱਲ ਚੱਲ ਬੰਦ।
ਲੈਕਚਰ ਬੰਦ ਕਰੋ ਮੰਮੀ ਕਹਿੰਦੀ। ਤੇ ਸੰਗਰੂਰ ਤੋਂ ਆਪਾਂ ਚੱਲ ਪਏ ਆਂ।
ਆਉਂਦਾ ਕਰਨਾ ਨਾ।
ਬਾਕੀ ਕੋਰੀਅਰ ਆਪਾਂ ਕਹਿ ਆਏ ਸੀ ਸਾਡੇ ਟੇਲਰ ਨੂੰ ਵੀ ਤੂੰ ਲਗਵਾ ਦੀਂ, ਉਹ ਵਿਚਾਰੇ ਨੇ ਲਵਾਤੇ ਹਨ ਸਾਰੇ। 2-4 ਦਿਨਾਂ ਦਾ ਕੰਮ ਖਤਮ ਕਰਕੇ ਆ ਗਏ ਤੇ ਆਹੀ 2 ਦਿਨਾਂ 'ਚ ਹੀ ਵਾਪਸ ਜਾਣਾ। ਓਨਲੀ 2 ਡੇਜ਼। ਆਈ ਉੱਥੇ ਹੋਰ ਕੁਛ ਨਹੀਂ ਕਰਨਾ ਗਾ, ਹੁਣ ਸੌਣਾ ਮੈਂ ਤੇ ਰੱਜ ਰੱਜ ਕੇ, ਰੱਜ ਰੱਜ ਕੇ ਸੌਣਾ। ਤੂੰ ਕੰਮ ਕੁਮ ਕਰੀਂ ਜ਼ੋਰ ਨਾਲ।
ਅੱਛਾ।
ਕੰਮ ਤੇ ਧਿਆਨ ਰੱਖੀਂ। ਸਿਲੰਡਰ ਵੀ ਲੈ ਲਓ ਵੀ ਇੱਕ।
ਹਾਂਜੀ, ਜਿਹੜੀ ਤੂੰ ਮੈਨੂੰ ਫੋਟੋ ਭੇਜੀ ਸੀ ਨਾ, ਹਾਂ, ਇਹੋ ਜਿਹਾ ਚਾਹੀਦਾ, ਜੇ ਮਿਲ ਜੂਗਾ ਤਾਂ ਲੈ ਆਈਂ।
ਥੋੜੀ ਫੋਨ ਫੜਾਉਣਾ ਨਾ ਬੋਲਿਆ।
ਤੇ ਲਓ ਜੀ, ਆਪਾਂ ਆ ਗਏ ਆ ਫੇਰ ਦੁਬਾਰਾ ਉਸੇ ਮਾਈ ਆਲਵੇਜ਼ ਫੇਵਰੇਟ ਢਾਬਾ, ਗ੍ਰੀਨਵੁੱਡ ਢਾਬੇ 'ਚ। ਤੇ
ਹਾਏ, ਲਾਲਾਂ ਲੱਗੀਆਂ ਹੋਈਆਂ ਇਹਦੀਆਂ ਇੰਨੀਆਂ।
ਤੇ ਮੰਮੀ ਨੂੰ ਐਨ ਪਾਇਆ ਹੋਇਆ ਸੀ ਬੈੱਡ
ਯਾਰੇ ਨਾਲ। ਹਾਏ ਮੰਮੀ, ਡਰੈਸ ਵੀ ਚੇਂਜ ਕਰਨਾ।
ਹੈਂ?
ਮੰਮੀ ਅੱਜ ਆਪਣੇ ਘਰੇ ਜਾਣਾ, ਅੱਜ ਡਰੈਸ ਵੀ ਚੇਂਜ ਕਰਨੀ।
ਗੱਡੀ 'ਚ ਬੈਠੇ 'ਚ।
ਹੋਰ ਗੱਡੀ ਵੇਖੀ ਕਰਿਆ।
ਵਲੌਗ ਬਣਦਾ।
ਕਿੰਨਾ ਰਹਿ ਗਿਆ? ਲਓ ਜੀ, ਠੰਡ ਹੋ ਗਈ।
ਤੁਸੀਂ ਮੇਰੇ ਬੂਟ ਪਾ ਦਿਓ, ਤੁਹਾਡੇ ਕੋਟ ਪਾਏ।
ਆਹੋ।
ਬਦਲਾ ਜੱਟੀ ਦਾ ਹੈ।
ਪਾ ਦੇਣੇ ਅੱਡੀ।
ਫਤਿਹ, ਕੀ ਪੀਏਗਾ? ਫਤਿਹ, ਕੀ ਲੈਣਾ ਤੂੰ?
ਮੈਂ ਕੁਝ ਨਹੀਂ ਲੈਣਾ, ਇੱਧਰ ਗੇਮ ਜਾਣਾ।
ਫਤਿਹ ਨੂੰ ਗੇਮ ਜ਼ੋਨ ਦੀ ਅੱਗ ਲੱਗੀ ਹੈ। ਚਾਹ ਨਾਲ ਗੁਲਾਬ ਜਾਮਣਾ ਕਰ ਲਓ। ਆਹ ਦੇਖੋ।
ਕਰ ਲਓ।
ਆ ਜਾਓ, ਆ ਜਾਓ।
ਨਾਨੀ ਕਹਿੰਦੀ ਜਾਣਾ ਹੀ ਨਹੀਂ ਇੱਥੇ।
ਲੈ ਨਾਨੀ ਆ ਗਏ ਅਸੀਂ ਬਸ ਅੱਧੇ ਘੰਟੇ ਤੱਕ, ਅੱਧੇ ਘੰਟੇ।
ਨਹੀਂ ਜਾਣਾ। ਫਤਿਹ, ਕੱਪੜੇ ਕਿਉਂ ਗੰਦੇ ਕਰਦਾ ਯਾਰ?
ਸ਼ੇਖ ਆ ਗਏ, ਸ਼ੇਖ ਦੁਬਈ ਵਾਲੇ। ਪਾਪਾ ਉਹਨੇ ਉੱਧਰ ਗਏ ਨੇ ਕਿੱਧਰ। ਸ਼ੇਖ ਆ ਗਏ ਤੇ ਸ਼ੇਖ ਆ ਗਏ ਦੁਬਈ ਵਾਲੇ। ਹੈ ਫਤਿਹ, ਦੁਬਈ ਦੇ ਸ਼ੇਖ। ਯਾਰ ਸਟਾਈਲ।
ਗਗਨ ਸਾਡੀ ਦੇ ਕੰਮ ਵੇਖ ਲਓ। ਪਹਿਲਾਂ ਤਾਂ ਗਗਨ ਨੇ ਟੌਪ ਪੜਵਾ ਲਿਆ ਗੱਡੀ ਦੀ ਬਾਰੀ ਚੜਾ ਕੇ, ਤੇ ਅਸੀਂ ਸਾਰਿਆਂ ਨੇ ਚਾਹ ਆਰਡਰ ਕੀਤੀ ਤੇ ਗਗਨ ਨੂੰ ਅੱਗ ਲੱਗੀ ਕੌਫੀ ਪੀਣ ਦੀ। ਗਗਨ ਨੇ ਤਾਂ ਨੀਂਦ ਕੁੱਟ ਲਈ, ਮੈਨੂੰ ਨਹੀਂ, ਮੈਨੂੰ ਹੁਣ ਮੈਂ ਪੈਣਾ ਲੰਮੇ, ਹੁਣ ਨਹੀਂ ਮੈਂ ਬਹਿ ਕੇ ਜਾਣਾ।
ਯਾਰਾਂ ਨੂੰ ਕਾਹਲੀ ਨਹੀਂ ਪਈ।
ਅੱਜ ਯਾਰ ਉਹ ਜੋ ਹੋ ਕੇ ਆਏ ਆ। ਲੈ ਫੜ, ਮੈਂ ਗੱਡੀ ਸਾਫ਼ ਕਰਾਂ।
ਹੈਂ?
ਮੈਂ ਗੱਡੀ ਸਾਫ਼ ਕਰਨੀ ਆ।
ਕਰ ਦੇ।
ਉਹ ਬਾਹਲੀ ਗੰਦੀ ਹੋਈ ਪਈ ਹੈ।
अरे, अच्छे से करो, पैसे किस लिए दिए तुम्हें?
ਬਾਹਲਾ ਮੱਚ ਮਾਰਿਆ ਪਿਆ ਸੋਨੂ ਹੋਰਾਂ ਨੇ ਗੱਡੀ ਦਾ।
ਹਾਂ, ਧੋਤੀ ਨਹੀਂ ਹੈਗੀ ਜਮਾਂ ਵੀ।
ਲੱਗਦੀ ਨਵੀਆਂ ਲੱਗਦਾ, ਚੱਲ ਸੈਕਿੰਡ ਹੈਂਡ ਗੱਡੀ ਕਢਾਈ ਹੁੰਦੀ। ਹੋਰ। ਉਹ ਆਪਣਾ ਵਾ।
ਕਰਦੇ ਕਰਦੇ। ਕਰਦੇ ਕਰਦੇ ਚੰਗੀ ਤਰ੍ਹਾਂ। ਕੁਛ ਖਾ ਤਾਂ ਲੈਂਦੇ ਨਾਲ ਨਾਲ।
ਖਾਣ ਦੇ ਗਾਲਾਂ ਉਹਨਾਂ ਕੋਲੋਂ।
ਕਿਹਨਾਂ ਕੋਲੋਂ? ਉਹ ਤੇ ਕੋਈ ਗੱਲ ਨਹੀਂ, ਪੈਂਦੀਆਂ ਰਹਿੰਦੀਆਂ ਨੇ।
ਲੈ ਮੰਗਵਾਇਆ ਏ।
ਲੈ ਫੜ।
ਆਹ ਦੇਖ ਕੀ ਹਾਲਤ ਬਣਾਈ, ਦੇਖੀ ਬਈ।
ਉਹ ਤੇ ਅਮਨ, ਗਗਨ ਤੇ ਅਮਨ ਬੈਠੇ ਸਾਹਮਣੇ।
ਤੂੰ ਵੀ ਬਹਿ ਜਾ ਨਾਲ, ਤੂੰ ਵੀ ਚਾਹ ਫੜੀ। ਗਗਨ ਦੇ ਕੰਮ ਵੇਖੋ, ਗਗਨ ਮੈਨੂੰ ਕਹਿੰਦੀ ਚਾਹ ਨੂੰ ਤਾਂ ਟਾਈਮ ਲੱਗਣਾ, ਪਹਿਲਾਂ ਗੋਲ ਗੱਪੇ ਖਾ ਲਈਏ।
ਗਗਨ ਨੂੰ ਅੱਜ ਉਲਟੀ ਜੋ ਨਹੀਂ ਆਈ ਹੈ, ਗਗਨ ਨੂੰ ਗੋਲੀ ਦਵਾਤੀ। ਗਗਨ, ਮੈਂ ਨਹੀਂ ਖਾਣੇ ਗੋਲਗੱਪੇ। ਨਹੀਂ ਨਹੀਂ, ਗਗਨ ਦਾ ਦਿਮਾਗ ਦੇ ਇੱਥੋਂ ਪਤਾ ਲੱਗਦਾ ਦਿਮਾਗ ਦਾ ਘਾਟਾ। ਮੇਰੇ ਵਾਲ ਵੀ ਬਹੁਤ ਚਿੱਟੇ ਹੋ ਗਏ। ਅੱਜ ਮੇਰਾ ਮੂੰਹ ਸਾਫ਼ ਲੱਗਣ ਡਿਆ ਹੈ। ਹੋਰ ਬਹੁਤ ਪੰਗੇ ਕਰਨੇ ਪੈਂਦੇ, ਸਲਿੱਪ ਕਟਾਉਣੀ ਪੈਂਦੀ ਪਹਿਲਾਂ। ਗਗਨ ਕਹਿੰਦੀ ਹੈਂ, ਮੈਂ ਨਹੀਂ ਖਾਣੇ ਹੈਗੇ, ਤੂੰ ਲੈ ਕੇ ਜਾਣੇ ਗੱਡੀ 'ਚ ਲੈ ਜਾ। ਮੈਂ ਚਾਹ ਪੀਣੀ ਨਾਲ, ਮੈਂ ਕੁਝ ਹੋਰ ਮੰਗਵਾਇਆ ਹੋਇਆ, ਅੰਦਰ ਆ ਜਾਣਾ ਏ। ਤੇ ਆਪਾਂ ਲੁਧਿਆਣੇ ਪਹੁੰਚਣ ਵਾਲੇ ਆ ਤੇ ਹਜੇ ਘੱਟੋ ਘੱਟ ਹੈਂ। ਯਾਰ ਮੈਂ ਚਾਹ ਪੀਣੀ ਗਗਨ, ਕਿਉਂ ਤੂੰ ਮੇਰਾ ਉਲਟਾ ਕੰਮ ਖਰਾਬ ਕਰਦੀ? ਹੁਣ ਚਾਹ ਅੰਦਰ ਜਾਣ ਵਾਲੀ ਹੋਣੀ, ਉਹ ਵਿੱਚ ਉਹਨਾਂ ਨੇ ਪਾ ਲਈ ਗਲਾਸਾਂ ਦੇ ਵਿੱਚ। ਤੇ ਹਜੇ 3 ਕੁ ਘੰਟੇ ਦਾ ਸਫ਼ਰ ਸਾਡਾ ਹੋਰ ਰਹਿ ਗਿਆ ਇੱਥੋਂ ਹਜੇ। ਤੇ ਤੁਹਾਨੂੰ ਪਤਾ ਹੈ ਕਿ ਆਪਾਂ ਨੇ ਜਾਣਾ ਬਟਾਲੇ ਅੱਜ। ਤੇ ਬਟਾਲੇ ਵਾਲਿਓ, ਹਾਂ, ਮੈਂ ਨਹੀਂ ਖਾਣਾ ਕੁਛ ਵੀ, ਤੂੰ ਖਾ ਲੈ। ਚਲੋ, ਉਹ ਗਈ ਚਾਹ, ਉਹ ਦੇਖ, ਉਹ ਚਾਹ ਗਈ ਆਪਣੀ। ਹਾਂ, ਚਾਹ ਆ ਗਈ ਤੇ ਆਪਾਂ ਚਾਹ ਪੀਂਦੇ ਆ ਜਾ ਕੇ। ਓਕੇ, ਸੌਰੀ। ਨਹੀਂ, ਕੁਝ ਖਾਣਾ ਵੀ, ਅੰਦਰ ਜਾਣਾ ਪੈਣਾ ਏ ਯਾਰ।
ਤੇ ਹਜੇ ਸਾਡਾ ਸਫ਼ਰ ਸ਼ੁਰੂ ਹੀ ਹੋਇਆ ਸੀ ਤੇ ਅਮਨ ਹੁਣਾਂ ਨੂੰ ਲੱਗ ਗਈ ਭੁੱਖ।
ਆਈ ਨਹੀਂ, ਆਈ ਨਹੀਂ ਤੁਹਾਨੂੰ ਫੜਨਾ।
ਤੇ ਅਮਨ ਨੇ ਮੰਗਾਏ ਪਨੀਰ। ਕੀ ਕਿਹਾ ਅਮਨ ਇਹ?
ਪਾਓ ਭਾਜੀ।
ਪਾਓ ਭਾਜੀ, ਹਾਂ। ਇਧਰ ਪਨੀਰ ਤੋਂ ਵੀ ਲੱਗੀ ਭੁੱਖ, ਪਨੀਰ ਤੇ ਪਾਓ ਭਾਜੀ ਮੰਗਾਈ।
ਭੁੱਲ ਜਾਂਦਾ ਮੈਂ ਚੀਜ਼ਾਂ ਦਾ।
ਮੈਂ ਲੇਜ਼ ਖਾਏ ਸੀ, ਮਾਸੀ ਉਹਦੇ ਠੁੰਗੇ ਮਾਰੇ। ਹੁਣ ਆਹ ਖਾ ਰਹੇ, ਹੁਣ ਇਹ ਵੀ ਠੁੰਗੇ ਮਾਰੇ।
ਮਾਸੀ ਮਾਸੀ ਠੁੰਗੇ ਮਾਰੇ ਨਾ।
ਹਾਂ।
ਲੈ ਕੇ ਭੱਜ ਲਾਂਗੇ। ਫਤਿਹ ਬਹਿ ਜਾ ਥੱਲੇ, ਕਾਹਲੀ ਕਾਹਦੀ ਪਈ?
ਫਤਿਹ ਨੂੰ ਖੜੇ ਹੋਣ ਦੀ ਆਦਤ ਹੈ।
ਸਕੂਲ ਵੀ ਖਾਂਦੇ ਖਾਂਦੇ ਖੜੇ ਹੀ ਰਹਿਣਾ।
ਹਾਂ।
ਚੇਤਾ ਭੁੱਲ ਜਾਂਦਾ ਖਾਂਦੇ ਖਾਂਦੇ, ਹੋਸ਼ ਖੋ ਬੈਠਦਾ ਫਤਿਹ।
ਮੈਂ ਇਹ ਲਿਖਿਆ ਆ ਫਲੈਟ ਲਈ ਹੁੰਦੀ।
ਚਾਹ ਨਹੀਂ ਆਈ?
ਚਾਹ ਵੀ ਆਊਗੀ ਯਾਰ, ਗੁੜ ਵਾਲੀ ਚਾਹ ਮੰਗਾਈ। ਇੱਕ ਮਿੰਟ, ਉਹਨੂੰ ਕਹਿ, ਉਹਨੂੰ ਕਹਿ ਮੁੰਡੇ ਨੂੰ। भैया।
भैया, भैया।
चाय कही थी वहाँ पे, अभी तक आई नहीं। छः।
ਦੋ, ਤਿੰਨ, ਚਾਰ, ਪੰਜ, ਛੇ। ਦੋ, ਤਿੰਨ।
ਗਗਨ, ਇੱਕ ਹੋਰ ਮੰਗਾ ਲੈਨੇ ਆ।
ਨਹੀਂ ਯਾਰ, ਠੀਕ ਆ।
ਛੇ, ਮੈਂ ਵੀ ਆ। ਇੱਕ, ਦੋ, ਇੱਕ, ਦੋ, ਇੱਕ।
ਇਹਨੂੰ ਜੂਸ ਇਹਨੂੰ ਜੂਸ ਕਿੱਥੇ ਦੇ ਗਏ ਸੀ ਇਹ ਵਾਲਾ?
ਹੈਂ? ਪਤਾ ਨਹੀਂ, ਥੋੜਾ ਗਗਨ ਆ ਗਿਆ ਸੀ ਅੰਦਰ ਇਹ।
ਆਹ ਵਾਲੇ ਹੱਥਾਂ ਨਾਲ ਵੱਟੀਆਂ ਰੱਖ ਪਿੰਨੀਆਂ ਦੇ, ਨਹੁੰ ਵੇਖੋ ਇਹਦੇ।
ਹੈਂ, ਇਹ ਨਹੀਂ ਮਿੱਠੇ? ਓਹੋ, ਮੈਂ ਤਾਂ ਨਹੀਂ ਖੋਇਆ ਖਾਣਾ।
ਫਤਿਹ, ਨਹੁੰ ਦਿਖਾਈਂ ਆਪਣੇ, ਨੇਲ ਦਿਖਾਈਂ। ਓ ਤੇਰੀ।
ਛੇ ਕੱਪ, ਛੇ ਕੱਪ।
छह कप कही थी भैया,
ਬਾਹਰ ਆਰਡਰ ਦਿੱਤਾ ਹੋਇਆ ਸੀ, ਬਾਹਰ ਆਰਡਰ ਦਿੱਤਾ ਹੋਇਆ ਸੀ ਉਹਨਾਂ ਨੂੰ।
ਹਾਂ, ਹਾਂ, ਹਾਂ।
ਕਾਫੀ ਟਾਈਮ ਹੋ ਗਿਆ।
ਗਗਨ, ਇਹਨੂੰ ਵਿਚਾਲੇ ਕਰੋ ਉਹਨੂੰ।
ਸਾਡੇ ਪਲੇਟ ਲੈ ਕੇ ਭੱਜ।
ਉਹ ਵੀ ਸਾਡੇ ਟੱਬਰਾਂ ਨੂੰ ਕਨਫਿਊਜ਼ ਹੋਵੇ।
ਹੋਰ ਟੱਬਰ ਜ਼ਿਆਦਾ, ਸੁੱਖ ਨਾਲ ਜ਼ਿਆਦਾ ਟੱਬਰ ਹੈ ਸਾਡਾ।
ਅਸੀਂ ਇੱਕ ਖਾਧਾ ਸੀ।
ਤੇ ਲਿਆਓ, ਮੈਨੂੰ ਵੀ ਖਵਾਓ ਯਾਰ।
ਗਗਨ ਨੂੰ ਖਾ ਕੇ ਪਾਓ ਭਾਜੀ ਭੌਂ ਚੜ ਗਏ,
ਮੈਂ ਨਹੀਂ ਖਾਧੀ।
ਭੌਂ ਚੜ ਗਏ ਭੌਂ। ਗਗਨ ਹੁਣ ਬਸ ਉਂਗਲਾਂ ਨਾਲ ਇਸ਼ਾਰੇ ਕਰੀ ਜਾਂਦੀ, ਮੈਂ ਨਹੀਂ ਖਾਧੀ।
ਇੱਧਰ ਨੂੰ ਬਹਿ ਕੇ ਨਾ ਕਰਕੇ ਮੇਰੀ ਗਰਦਨ ਦਰਦ ਕਰਨ ਲੱਗ ਗਈ।
ਮੈਂ ਨਹੀਂ ਖਾਧੀ, ਮੈਂ ਨਹੀਂ। ਇੱਕੋ ਗੱਲ ਕਰੀ ਜਾਂਦੀ ਕੁਲਵਿੰਦਰ, ਇੱਕੋ ਗੱਲ ਕਰੀ ਜਾਂਦੀ, ਮੈਂ ਨਹੀਂ ਖਾਧੀ, ਮੈਂ ਨਹੀਂ ਖਾਧੀ ਪਾਓ ਭਾਜੀ।
ਗਰਦਨ
ਆ ਰਾਜ ਵਢਾ ਦੇਣੇ ਲੁਧਿਆਣੇ ਕੋਈ ਦੇਖਿਓ ਮੋੜ ਤੇ ਕੋਈ ਬੱਕਰਿਆਂ ਵਾਲਾ ਹੋਇਆ ਨਾ ਤਾਂ ਗਰਦਨ ਵਢਾ ਦਿੰਦੇ ਗਗਨ ਦੀ।
ਓਏ।
ਆਹ ਦੇ ਆ ਤੜਫ ਜਾਂਦਾ ਆਪਣੀ ਮੰਮੀ ਦੇ ਨਾਂ ਤੇ। ਇੱਧਰ ਮੰਮੀ ਵੀ ਸੁੱਤੀ ਪਈ, ਗਗਨ ਵੀ।
ਅਮਨ ਦੀ ਗਰਦਨ ਵੱਢਣੀ ਆ।
ਅੱਛਾ, ਅੰਮਾ ਦੀ ਵੱਢਣੀ ਹੈ ਗਰਦਨ।
ਆ ਚਾਕੂ ਲੋ, ਏਦਾਂ ਏਦਾਂ ਕਰੋ।
ਉਧਰ ਦੇਖੋ, ਪਿੱਛੇ ਫਿਰ ਫਤਿਹ ਆ ਰਿਹਾ ਉਧਰ, ਉਹ ਦੇਖੋ।
ਫਤਿਹ, ਫਤਿਹ ਆਉਂਦਾ ਫਤਿਹ। ਸਾਡੀ ਗੱਡੀ ਦੇ ਮਗਰ ਕਹਿੰਦੇ ਫਤਿਹ। ਅਵਤਾਰ ਪਾਪਾ ਨੂੰ ਕਾਹਤੋਂ ਵਿੱਚ ਲਿਆਉਣਾ ਤੂੰ?
ਮੈਂ ਲਿਆਉਂਗਾ।
ਕਿਉਂ ਲਿਆਏਂਗਾ?
ਮੇਰੀ ਮਰਜ਼ੀ ਜੋ ਮੈਂ।
ਅਵਤਾਰ ਪਾਪਾ ਨੇ ਗੱਡੀ ਖੋਹ ਲੈਣੀ ਤੇਰੇ ਕੋਲੋਂ।
ਆ ਆਉਂਦੇ ਦਾ ਪਾਪਾ। ਛੋਟਾ।
ਲੁਧਿਆਣੇ ਪਹੁੰਚ ਗਏ ਆਪਾਂ ਤੇ ਮੈਂ ਆਪਣੀ ਜਗ੍ਹਾ ਥੋੜੀ ਚੇਂਜ ਕਰ ਲਈ। ਮੈਂ ਵੀ ਤੁਹਾਨੂੰ ਦਿਖਾਉਣੀ ਮੈਂ ਕਿੱਦਾਂ ਬੈਠੀ ਆ। ਆਹ ਦੇਖੋ, ਹੁਣ ਪਹਿਲਾਂ ਮੈਂ ਉਧਰ ਸੀ ਨਾ, ਜੇ ਤੁਸੀਂ ਦੇਖਿਆ ਵਲੌਗ 'ਚ।
ਕੇ ਬੈਠੇ ਆ।
ਤੇ ਹੁਣ ਮੈਂ ਇੱਧਰ ਸਾਈਡ। ਹੁਣ ਮੈਨੂੰ ਵੀ ਨੀਂਦ ਆਉਂਦੀ, ਮੈਂ ਸੋਚਣ ਦੀ ਕਿ ਮੈਂ ਵੀ ਸੌਂ ਹੀ ਜਾਵਾਂ, ਕਿਉਂਕਿ ਰਾਤ ਵੀ ਨੀਂਦ ਨਹੀਂ, ਜਦੋਂ ਕੋਈ ਜਾਣਾ ਹੋਵੇ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ, ਟੈਨਸ਼ਨ 'ਚ ਕਿ ਸਵੇਰੇ ਜਾਣਾ ਏ। ਤੇ ਉਧਰ ਸੋਨੂ ਦਾ ਫੋਨ ਆਇਆ ਹੋਇਆ, ਮੰਮੀ ਗੱਲਾਂ ਕਰਦੀ, ਗਗਨ ਫੋਨ ਤੇ ਲੱਗੀ ਆ ਵੀ।
ਬਸ ਆਪਾਂ ਨੇ ਵੱਡੇ ਹੋ ਕੇ ਨਾ ਪੈਸੇ ਕਮਾ ਕੇ ਆਲੀ ਗੱਡੀ ਲੈਣੀ ਹੈ।
ਪੈਸੇ ਕਮਾ ਕੇ ਮਿਹਨਤ ਕਰਨੀ ਪਊਗੀ, ਪੈਸੇ ਤੇ ਸੜਕਾਂ ਤੇ ਕਿਹੜੇ ਰੁਲਦੇ ਫਿਰਦੇ ਆ।
ਸਕਾਰਪੀਓ ਲੈਣੀ ਆਪਾਂ ਨੇ। ਪੁਲਿਸ ਵਾਲੀ ਦੇ ਮੁਝੇ ਪਿੱਛੇ ਮੰਡੀਰ ਖੜੀ ਹੈ।
ਮੰਡੀਰ ਤੈਨੂੰ ਚੁਕਾਉਣਾ ਫਤਿਹ ਮੈਂ ਪਹਿਲਾਂ ਤਾਂ।
ਪਹਿਲਾਂ ਤੁਹਾਨੂੰ।
ਕੀ ਕਰਨਾ, ਮੰਮੀ ਟੈਨਸ਼ਨ ਲਈ ਜਾਂਦੇ ਨਾ।
ਸੁੰਨ ਹੋ ਗਈ ਹੈ।
ਐ ਲਈ ਡੌਂਕਰ ਨਹੀਂ ਲੈ ਕੇ ਚੱਲੇ, ਡੌਂਕੀ ਲਾਉਣਾ ਤੇ ਜੇ ਕੋਲੰਬੀਆ ਦੇ ਜੰਗਲਾਂ 'ਚ ਫਸ ਜਾਣਾ ਕਹਿਣਾ ਹੀ ਜਾ ਕੇ। ਹੈਂ ਗਗਨ ਗਾਣਾ ਗਾਉਂਦੀ ਸੀ, ਘਰ ਦੇ ਜੀ ਨਹੀਂ ਦਿੰਦੇ ਤੇ ਬਾਹਰਲਿਆਂ ਨੂੰ ਮਰਨ ਨਹੀਂ ਦਿੰਦੇ। ਗਗਨ, ਕੌਣ ਵੇਖਣਾ ਤੇਰੀਆਂ ਐਨਕਾਂ?
ਮੈਂ ਆਪਣੇ ਵਾਸਤੇ ਗਾਉਂਦੀ ਹਾਂ, ਨਾ ਕਿ ਤੇਰੇ ਵਾਸਤੇ।
ਹੈਂ? ਉਹ ਤਾਂ ਕਹਿੰਦੇ ਯਾਰ ਨਹੀਂ ਆਈ, ਕਿਹਾ ਸਾਨੂੰ ਬਾਹਰ ਵਾਲੇ ਨਹੀਂ ਮਰਦੇ, ਤੁਹਾਡੇ ਭੈਣ ਭਰਾ ਜਿਹੜੇ ਘਰ ਦੇ ਨੇ ਤੁਹਾਡੀ ਜਾਨ ਖਾਧੀ ਪਈ। ਇੱਧਰ ਡੌਂਕਰ ਲੈ ਕੇ ਜਾਂਦੇ ਸਾਰੇ ਲੋਕ ਬਾਰਡਰ ਪਾਰ ਕਰਾਉਣ।
ਮੇਰਾ ਕਿਉਂ ਲੈਣਾ ਈ?
ਗਗਨ ਤੇਰਾ
ਕੀ ਕਰ ਸਕਦਾ ਮੈਂ? ਕੀ ਕਰ ਸਕਦਾ?
ਨਾਨੀ ਬੋਲੀ।
ਜੇ ਇਹਦੇ ਖੰਭ ਲੱਗੇ ਹੁਣ ਮੈਂ ਤੈਨੂੰ ਉੱਤੋਂ ਉਡਾ ਕੇ ਲੈ ਜਾ।
ਮੇਰਾ ਗਾਣਾ ਗਾ ਲੈਣ ਦੇ, ਮਰਨੇ ਹੋ ਮੈਨੂੰ। ਗਾਣਾ ਬਣਾ ਛੱਡਿਆ। ਘਰ ਦੇ ਜੀਣ ਨਹੀਂ ਦਿੰਦੇ ਵੀਵਰਸ, ਘਰ ਦੇ ਜੀਣ ਨਹੀਂ ਦਿੰਦੇ ਵੂਵਰਸ ਮਰਨ।
ਗਗਨ ਲੱਗਣ ਤੇ ਡੌਂਕੀ ਵਾਲੀ ਗੱਡੀ ਤੇ। ਗਾਣਾ ਵੀ ਗਾਓ ਨਾ, ਮੈਂ ਕੋਲੰਬੀਆ ਦੇ ਜੰਗਲਾਂ 'ਚ ਫਸ ਜਾਣਾ ਸੀ।
ਕਿਹੜਾ ਨੀ ਤਾਂ ਟਰੰਪ ਨੀ ਤੂੰ ਦੁੱਕੀ ਚਿੱਕੀ ਚਿੱਕੀ ਦੀ ਕੀ ਗੱਲ ਕਰਦੀ?
ਜਿਵੇਂ ਸੱਪ
ਜੱਟਾਂ ਦੇ ਵੀ ਤੇ ਫਿਰ ਪੁੱਤਾਂ ਨੂੰ ਤੇ ਫਿਰ ਰੋਕ ਵੀ ਤੇ ਨਹੀਂ ਨਾ ਸਕਦਾ, ਤੇ ਫਿਰ ਟਰੰਪ ਵੀ ਤੇ ਫਿਰ ਦੁੱਕੀ ਵੀ ਤੇ ਤੂੰ ਚਿੱਕੀ ਦੀ ਵੀ ਤੇ ਕੀ ਗੱਲ ਕਰਦੀ ਆ।
ਹਾਂ, ਅੱਜ ਤੇ ਆਪਾਂ ਫਿਰ ਪਹੁੰਚ ਜਾਣਾ ਵਾ।
ਅੱਜ ਤੇ ਫਿਰ ਆਪਾਂ ਪਹੁੰਚ ਜਾਣਾ ਵਾ ਤੇ ਆਪਾਂ ਤੇ ਵਲੌਗ ਪਾਉਣ ਦਾ ਵੀ ਟਾਈਮ ਹੋ ਗਿਆ ਵਾ।
ਓਏ ਗਗਨ ਦਾ ਤੇ 5 ਵੱਜ ਗਏ।
ਫਿਰ ਪਾਉਣਾ ਹੀ ਆ ਤੇ ਫਿਰ ਤੇ ਪਾਉਣਾ ਤੇ ਫਿਰ ਪੈਣਾ ਹੀ ਆ।
ਪਾਉਣਾ ਤੇ ਫਿਰ ਪੈਣਾ ਹੀ ਹੈ ਤੇ ਫਿਰ।
ਤੇ ਅੱਜ ਸੁੱਖ ਨਾਲ ਵਧੀਆ ਦਿਨ ਰਹਿ ਗਿਆ ਵਾ।
ਹਾਂ।
ਅੱਜ ਕੋਈ ਘਬਰਾਹਟ ਨਹੀਂ।
ਅੱਜ ਕੰਧ ਨਾ 4 ਵੱਜ ਗਏ।
4 ਵੱਜ ਗਏ ਆ। ਕਿੱਥੇ ਆਏ ਹੋ? ਮੇਰੇ ਸਹੁਰਿਆਂ ਦੇ ਪਿੰਡ ਚੱਲੇ ਮੰਮੀ।
ਜਲੰਧਰ ਨਹੀਂ ਆਏ?
ਜਲੰਧਰ।
ਚੁੱਪ ਕਰ ਜਾ, ਫੋਨ ਆਇਆ ਹੋਇਆ। ਅਸੀਂ ਪੂਰੇ ਹਥਿਆਰ ਬੰਦ ਹੋ ਕੇ ਆਏ, ਨਾਲ ਆਪਣੇ ਹਥਿਆਰ ਲਿਆਂਦੇ ਵੀ ਇਹ ਟਾਈਮ ਲੱਗਿਆ, ਆਪਾਂ ਨੂੰ ਕਿਤੇ ਲੋੜ ਪਈ, ਦਾੜ੍ਹੀ ਮੋਚਨਾ ਕਰਦੀ ਕਰ ਲੈਣਾ।
ਕੀ ਆ ਜਾਊਗਾ।
ਹੋਰ?
ਪੁਸ਼ਪਾ।
ਤੇ ਉਰੀ ਹੈ ਤਾਂ? ਨਹੀਂ ਨਹੀਂ, ਚਲ ਆਇਆ ਤਾਂ ਵੀਰੇ ਆਪਾਂ ਕਿਹੜਾ ਚੰਡੀਗੜ੍ਹ 'ਚ ਮੇਰਾ ਘਰ ਲਵੇ ਹੀ ਹੈ। ਤੇ ਫਿਰ ਮੁੜ ਕੇ ਮਤਲਬ ਜਾਣਾ ਕਦੋਂ ਤੂੰ ਵਾਪਸ?
ਨਹੀਂ ਚਾਚੂ ਲੈ।
ਬਹੁਤ ਦਿਨ ਪਏ ਨੇ। ਚਲ ਕੋਈ ਨਾ, ਮੈਂ ਆਊਂਗਾ ਫਿਰ, ਆਇਆ ਮੈਂ ਇੱਥੋਂ ਸਹੁਰੇ ਤੋਂ, ਫਿਰ ਆ ਕੇ ਜਾਂਦਾ ਤੇਰੇ ਕੋਲੇ। ਮੈਂ ਕਿਹਾ ਮੈਂ ਸਹੁਰੇ ਤੋਂ ਜਾਇਆ ਮੈਂ।
ਪ੍ਰਧਾਨ ਦੇ ਫਰੈਂਡ ਦਾ ਕਿਹਦਾ ਫੋਨ ਆਇਆ।
ਠੀਕ ਹੈ, ਫਿਰ ਮੈਂ
ਗਗਨ, ਉਹ ਕਮੀਜ਼ ਸੈੱਟ ਕਰ ਮੰਮੀ ਦਾ।
ਠੀਕ ਹੈ।
ਨਹੀਂ ਕਰਾਉਣਾ ਹੈ ਜੀ।
ਹੋਰ ਵਧੀਆ? ਘਰੇ ਕੋਈ ਵੀ ਨਹੀਂ ਹੈਗਾ, ਮੈਂ ਤਾਂ ਕਹਿਣਾ ਸੀਗਾ।
ਅੱਜ ਗੱਡੀ ਅਰਮਾਨ ਮਲਕ ਵਾਲੀ ਗੱਡੀ ਬਣਾ
ਘਰੇ ਨਾ ਮੰਮੀ ਹੈ ਇਕੱਲੀ।
ਮੈਂ ਤਾਂ ਅਰਮਾਨ ਮਲਿਕ ਬਣ ਰਹੀ ਹੈ।
ਹਾਂ, ਤੇ ਇੱਧਰ ਅਰਮਾਨ ਮਲਕ ਬੈਠਾ।
ਠੀਕ ਹੈ।
ਹਾਂ।
ਓਕੇ।